ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 4 ਪਸ਼ੂ ਵਿਖਾਉਣੇ ਆ, 2 ਤੋਕੜਾਂ ਗੱਭਣਾਂ ਝੋਟੀਆਂ ਵਾਲੇ, 2 ਸੱਜਰ ਸੂਏ ਆ ਪਸ਼ੂ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਬਾਈ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ, ਤੁਸੀਂ ਸੁਣਾਓ?
ਕਿਰਪਾ ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਵੀਰ ਜੀ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9914594925।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ। ਹਾਂਜੀ, ਕਰੀਏ ਵੀਰ ਜੀ।
ਉਧਰੋਂ ਬੈਠ ਤੋਂ ਕਰ ਲਈਏ।
ਹਾਂ, ਮੈਂ ਤੋਂ ਕਰਦੇ ਸ਼ਾਹੀ ਹਾਲ ਤੋਂ।
ਲਓ ਭਾਜੀ, ਸ਼ਾਹੀ ਹਾਲ ਆ ਗਈ ਹੈ ਪਹਿਲੇ ਨੰਬਰ ਤੇ। ਤੇ ਦੱਸਿਓ ਭਾਜੀ ਇਹਦੀ ਡਿਟੇਲ।
ਇਹ ਵੀਰ ਜੀ ਦੂਸਰਾ ਸੂਆ ਸੂਈ ਆ।
ਅੱਛਾ ਜੀ।
ਤੇ ਬੱਚਾ ਦਾ ਗਿਆ ਮਾਰ, ਮੰਨ ਲਓ ਵੀ ਹੋ ਗਏ, ਮੰਨ ਲਓ ਵੀ 10-15 ਦਿਨ ਹੋਏ ਸੂਈ ਨੂੰ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਪਿਓਰ ਸ਼ਾਹੀ ਹਾਲ ਦੇ ਵਿੱਚ ਆ ਗਈ ਤੇ ਉਧਰ ਠੰਡੀ ਠੰਡੀ ਆ?
ਹਾਂ, ਠੰਡੀ ਠੰਡੀ ਵੀਰ, ਠੰਡੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਠੰਡੀ ਸੀਲ ਆ ਤੇ ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਹਾਂ, ਲਓ ਵੀਰ ਜੀ।
ਲਓ ਭਾਜੀ, ਫੇਸ ਕੁਆਲਿਟੀ ਲਾਗੇ ਤੋਂ ਕਰ ਸਕਦੇ ਜੀ ਚੈੱਕ ਤੁਸੀਂ, ਤੇ ਥੋੜਾ ਜਿਹਾ ਡਰਦੀ ਆ। ਤੇ ਕਿੰਨਾ ਕੁ ਜੇ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਸ ਟਾਈਮ 14 ਕਿਲੋ ਲੀਟਰ ਵਾਲਾ ਆ।
ਠੀਕ ਹੈ, ਠੀਕ ਹੈ। ਲਓ ਭਾਜੀ, 14 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਰੈਡੀ ਆ ਦੁੱਧ। ਕਰੋ ਚੈੱਕ ਫੇਸ ਕੁਆਲਿਟੀ, ਪਿਓਰ ਸ਼ਾਹੀਵਾਲ ਦੇ ਵਿੱਚ ਆ ਗਈ ਆ। ਤੇ ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਹਾਂਜੀ ਬਾਈ ਜੀ, ਲਾਗੇ ਤੋਂ ਕਰੋ ਚੈੱਕ ਥਣਾਂ ਦਾ ਸਾਈਜ਼ ਤੇ ਗੈਪ, ਬਹੁਤ ਹੀ ਸ਼ਾਨਦਾਰ ਐਨ ਗਿੱਟ ਗਿੱਟ ਤੇ ਥਣ ਲੱਗਾ ਵਾ।
ਹੈ ਠੰਡੀ ਧੀਰੀ, ਕੋਈ ਗੱਲ ਨਹੀਂ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ, ਸੀਲ ਸੂਲ ਬਹੁਤ ਆ।
ਆਹ ਵੇਖੋ, ਠੰਡੀ ਆ ਬਿਲਕੁਲ ਠੰਡੀ।
ਠੀਕ ਹੈ ਜੀ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਤੇ ਜੱਗੇ ਵੀਰ ਜੀ ਦਾ ਬੱਚਾ ਹੁੰਦਾ ਫਿਰ ਤੇ ਤੁਹਾਨੂੰ ਵੀ ਪਤਾ 45,000 ਦੀ ਤੇ ਸੂਈ ਦੀ ਗਰੰਟੀ ਆਪਾਂ ਦਿੰਦੇ ਵੀਰ ਜੀ, ਮੰਨ ਲਓ ਵੀ 14 ਤੋਂ 15 ਦਿਨ ਹੋਏ ਸੂਈ ਨੂੰ, ਤਾਜ਼ੀ ਆ।
ਹਾਂਜੀ। ਹਾਂਜੀ, ਹੈਗੀ ਸੀ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹੁਣ 40 ਦੀ ਦੇ ਦਈਏ ਵੀਰ ਜੀ।
ਕਰ ਦਈਏ ਜਾਇਜ਼ ਆ?
ਕਰਾ ਲਓ ਜੱਗੇ ਵੀਰ ਜਿੰਨਾ ਕਰਾਉਣਾ ਤਾਂ।
ਦੋ ਛੱਡ ਦਈਏ ਕਿ ਜ਼ਿਆਦੇ?
ਦੋ ਨਾ ਛੱਡੀ ਗਈ ਜੱਗੇ ਵੀਰ, ਹਾਂ ਨਾ ਜਿਹੜੀ ਆਪਾਂ 32,000 ਦੀ ਦਈਏ।
ਲਓ ਬਾਈ ਜੀ, 8000।
ਹੋਰ ਹਜ਼ਾਰ ਛੱਡ ਦਾਂਗੇ, 31,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 31,000 ਦੀ ਬਿਲਕੁਲ।
ਹਾਂ, ਦੁੱਧ 14 ਕਿਲੋ ਮੇਰੇ ਮੰਨ ਲਾ ਘਰੋਂ ਚੋ ਕੇ ਲੈ ਜੇ, ਜਿੱਦਾਂ ਮਰਜੀ ਦੋ ਪੰਜ ਤਿੰਨ ਡੰਗ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 14 ਲੀਟਰ ਬਾਈ ਕਹਿੰਦਾ ਕਿ ਮੇਰੇ ਘਰੋਂ ਭਾਵੇਂ ਦੋ ਡੰਗ ਤਿੰਨ ਡੰਗ ਚੋ ਕੇ ਖੜਨ ਬਾਈ।
ਹਾਂਜੀ, ਚੋ ਕੇ ਲੈ ਜੇ ਜਿੱਦਾਂ ਮਰਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਠੰਡੀ ਠੰਡੀ ਸੀਲ ਆ, ਵੇਖੋ ਕੋਈ ਪਰਵਾਹ ਥੋੜੀ ਆ।
ਹੈ ਵੀ ਠੰਡੀ ਸੀਲ ਆ।
ਆਹ ਵੇਖੋ, ਜਿੱਦਾਂ ਮਰਜੀ ਬਹਿ ਇੱਧਰ ਵੇਖੋ।
ਹਾਂਜੀ ਹਾਂਜੀ, ਕਰੋ ਚੈੱਕ ਬਾਈ ਜੀ, ਸੀਲ ਸਾਲ ਬਹੁਤ ਆ ਤੇ ਇਹੋ ਜਿਹੇ ਪਸ਼ੂ ਦਾ ਵਾਧਾ।
ਹਾਂ, ਮੱਝਾਂ ਵਰਗਾ ਦੁੱਧ ਵੀਰ ਜੀ, ਮੱਝਾਂ ਵਰਗਾ, ਸਮਝੋ ਮੱਝ ਹੀ ਲੈਣ ਡਏ ਆਪਾਂ ਤੇ।
ਠੀਕ ਹੈ, ਠੀਕ। ਹਾਂਜੀ ਹਾਂਜੀ। ਲਓ ਬਾਈ ਜੀ, 31,000 ਦੇ ਵਿੱਚ ਮੱਝ ਹੀ ਚੱਲ ਜਾਣੀ ਘਰੇ ਆਪ ਤੁਹਾਡੇ।
14 ਕਿਲੋ ਦੁੱਧ ਆ। ਚੱਲ ਜਾਣੀ, ਚੱਲ ਜਾਣੀ।
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਲੀਲੀ ਚ ਕ੍ਰੋਸ ਆ ਵੀਰ ਜੀ।
ਅੱਛਾ ਜੀ।
ਹਾਂਜੀ, ਇਹ ਮੰਨ ਲਓ ਵੀ 5.5 ਮਹੀਨਿਆਂ ਦੀ ਗੱਭਣ ਆ।
ਅੱਛਾ ਜੀ।
ਹਾਂਜੀ, ਤੇ ਇਹ ਟਾਈਮ ਥੱਲੇ ਦੁੱਧ ਹੈਗਾ ਜੋ 6 ਕਿਲੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 5.5 ਮਹੀਨਿਆਂ ਦੀ ਚੈੱਕ ਪਾਸ ਆ ਤੇ 6 ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਇਹਦੇ ਥੱਲੇ।
ਹਾਂਜੀ ਹਾਂਜੀ, ਮੰਨ ਲਓ ਵੀ ਸਾਡੇ ਮੰਨ ਲਓ 5 ਮਹੀਨੇ ਤੋਂ ਵੱਧ ਹੀ ਆ, ਛਿਆਂ ਦੇ ਲਾਗੇ ਬੰਨੇ ਡਾਕਟਰ ਨੇ ਆਖਿਆ, ਆਪਾਂ 5.5 ਦੀ ਫੁੱਲ ਗਰੰਟੀ ਆ।
ਤੇ ਸੱਜਣ ਨੇ ਕਿੰਨਾ ਕੁ ਚੋਇਆ ਵੀਰ ਜੀ?
ਸੱਜਣ ਨੇ ਦੁੱਧ ਵੀਰ ਜੀ ਘਰ ਵਾਲਿਆਂ ਦੇ ਵੀ 17-18 ਕਿਲੋ ਦਿੱਤਾ ਹੈ।
ਠੀਕ ਹੈ, ਠੀਕ ਹੈ ਜੀ।
ਕੋਈ ਆਪਣੀ ਸਮਝ ਨਾ ਵੇਖ ਕੇ ਜਾ ਕੇ ਲੈ ਜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਖੋਲੋ ਬਾਈ ਫਿਰ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਨੀਲੀ ਦੇ ਵਿੱਚ ਆ ਗਈ ਆ।
ਪੂਰੀ ਵੱਡੀ ਆ ਵੀਰ ਜੀ।
ਕਰੋ ਫੇਸ ਕੁਆਲਿਟੀ ਚੈੱਕ ਤੁਸੀਂ ਤੇ ਲਾਗੇ ਤੋਂ ਕਰੋ ਚੈੱਕ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ। ਤੇ ਬਹੁਤ ਹੀ ਸ਼ਾਨਦਾਰ ਥਣ ਥੁਣ ਲੱਗਾ ਵਾ ਤੇ ਸੱਜਰ ਨੇ 17 ਲੀਟਰ ਜਿਹੜਾ ਦੁੱਧ ਚਵਾਇਆ ਵਾ। ਤੇ ਇਸ ਟਾਈਮ ਜਿਹੜਾ 6 ਲੀਟਰ ਦੱਸਿਆ ਵੀਰ ਜੀ?
ਹਾਂ, 6 ਲੀਟਰ ਵੀਰ ਜੀ।
ਠੀਕ ਆ, ਠੀਕ ਆ। ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾ ਤੇ 6 ਲੀਟਰ ਜਿਹੜਾ ਦੁੱਧ ਇਸ ਟਾਈਮ ਰੈਡੀ ਇਹਦੇ ਕੋਲ। ਤੇ ਇੱਧਰਲੀ ਸਾਈਡ ਤੋਂ ਮਾੜਾ ਜਿਹਾ ਤੁਹਾਨੂੰ ਦਿਖਾਉਂਦੇ ਆਪਾਂ। ਹਾਂਜੀ ਬਾਈ ਜੀ, ਲਾਗੇ ਤੋਂ ਕਰ ਸਕਦੇ ਜੀ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗਿਆ, ਬਹੁਤ ਹੀ ਸ਼ਾਨਦਾਰ ਆ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੇ ਜੱਗੇ ਵੀਰ ਕਰਾਉਂਦੀ ਤੇ 70,000 ਆ, ਹੁਣ 65 ਦੀ ਦੇ ਦਿੰਦੇ ਆ।
ਹਾਂਜੀ, ਕਰ ਦਈਏ ਮਾਨ ਤਾਨ ਥੋੜਾ ਜਿਹਾ ਹੋਰ,
ਇਹ ਕਰਾ ਲਓ ਜੱਗੇ ਵੀਰ ਜਿੰਨੇ ਦਾ ਕਰਾਉਣਾ।
2000 ਛੱਡ ਦਈਏ, 2000।
ਹਾਂਜੀ, ਤੇ ਜੱਗੇ ਵੀਰ ਆਪਾਂ ਹਾਂ ਨਾ ਜਿਹੜੀ ਦੇ ਦੇਣੀ ਨਾ, ਪੂਰੇ 60,000 ਦੀ ਦੇ ਦਾਂਗੇ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੂਰੇ 60,000 ਦੀ।
ਹਾਂ, ਪੂਰੇ 60,000 ਦੀ ਦੇਵਾਂਗੇ। ਮੰਨ ਲਓ ਵੀ ਜਿਹੜੇ ਵੀਰ ਕੋਲ ਲਈ ਆਉਂਦਾ ਵੀ 1 ਲੱਖ 30 35 ਦੀ ਮੈਨੂੰ ਆਪ ਪਈ।
ਹਾਂਜੀ, ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਹਰਿਆਣੇ ਮੰਗਾਈ ਉਹਨਾਂ ਵੀਰ ਹੋਣਾ।
ਲਓ ਬਾਈ, ਸੱਜਰ ਸੂਈ 1,30,000 ਦੀ ਆਈ ਆ ਤੇ ਦੁੱਧ ਵੀ ਬਹੁਤ ਚੰਗਾ ਚਵਾਇਆ ਸੱਜਰ ਨੇ, 17 ਲੀਟਰ ਜਿਹੜਾ ਦੁੱਧ ਚਵਾਇਆ ਵਾ।
ਹਾਂਜੀ, ਹਾਂ ਹਾਂ, ਹਾਂਜੀ ਹਾਂਜੀ,
ਤੇ ਗਾਂ ਵੀ ਚਲੋ ਆਸਵੰਦ ਆ ਵੀ 5.5 ਮਹੀਨਿਆਂ ਦੀ ਚੈੱਕ ਪਾਸ ਆ ਤੇ 6 ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਰੈਡੀ ਆ।
ਹਾਂ, ਗਾਂ ਵੀ ਆਸਮਾਨ ਦੇ ਵਿੱਚ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ, ਇਹ ਜੱਗੇ ਵੀਰ ਸੂਈ ਆ ਤਾਜੀ, ਮਹੀਨੇ ਤੋਂ ਅੰਦਰ ਹੀ ਸੂਈ ਆ।
ਅੱਛਾ ਜੀ,
ਐ ਟਾਈਮ ਇਹਦੇ ਥੱਲੇ ਦੁੱਧ ਹੋਊਗਾ 9-10 ਕਿਲੋ ਵਿਚਕਾਰ।
ਠੀਕ ਹੈ, ਠੀਕ ਹੈ ਜੀ,
ਹਾਂ, ਮਿਲਦੀ ਮੰਨ ਲਓ ਥਾਪੀ ਤੇ ਕੋਈ ਟੀਕਾ ਟੱਕਾ ਨਹੀਂ ਲਾਉਣਾ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਇਹ ਵੀ ਚੰਗੇ ਕੱਦ ਕਾਠ ਵਾਲੀ ਆ ਗਈ ਆ।
ਚਲੋ।
ਤੇ ਬਾਕੀ ਹੁਣ ਤੁਹਾਨੂੰ ਇਹ ਵੀ ਖੋਲ ਕੇ ਵਿਖਾਉਂਦੇ ਆ। ਤੇ ਇਸ ਟਾਈਮ ਜਿਹੜਾ 9 ਤੋਂ 10 ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ ਇਹਦੇ ਕੋਲ।
ਤਿਆਰ ਤਿਆਰ,
ਤੇ ਸੂਈ ਨੂੰ ਕਿੰਨਾ ਕੁ ਟਾਈਮ ਦੱਸਿਆ ਵੀਰ ਜੀ?
ਮਹੀਨੇ ਤੋਂ ਅੰਦਰ ਹੀ ਆ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੂਈ ਨੂੰ ਕੋਈ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਤੇ ਇਸ ਟਾਈਮ ਜਿਹੜਾ ਇਹਦੇ ਕੋਲ 9 ਤੋਂ 10 ਲੀਟਰ ਜਿਹੜਾ ਬਿਲਕੁਲ ਰੈਡੀ ਆ ਦੁੱਧ। ਕਰੋ ਬਾਈ ਜੀ ਚੈੱਕ, ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦੇ। ਇਹ ਕਰਾ ਦਿਓ ਲਾਗੇ ਤੋਂ ਚੈੱਕ ਥਣਾਂ ਦਾ ਸਾਈਜ਼ ਤੇ ਗੈਪ। ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਇਹਦੇ ਜੱਗੇ ਵੀਰ ਜੇ ਤਾਂ ਬੱਚਾ ਹੁੰਦਾ ਫੇਰ ਤੇ ਤੁਹਾਨੂੰ ਪਤਾ ਵੀ ਸੱਜਰ ਮੱਝ ਫੇਰ ਤੇ 75,000 ਦੀ।
ਹਾਂਜੀ ਹਾਂਜੀ ਹਾਂਜੀ,
ਹੁਣ ਹਲ ਵੀ ਵੀਰ ਜੀ ਆਪਾਂ ਕੋਈ ਮੁੱਲ ਨਹੀਂ ਕਰਨਾ, 65 ਦੀ ਦੇ ਦਈਏ।
ਕਰ ਦਈਏ ਮਾਨ ਤਾਨ,
ਕਰਾ ਦਿਓ ਜੱਗੇ ਵੀਰ ਜੀ ਕਰਾਉਣਾ ਦੇ।
ਦੋ ਛੱਡ ਦਈਏ ਚੋਂ ਫਿਰ, ਇਹ ਵੀ 60 60 ਦੀ।
ਇਹ ਵੀ 60 ਦੀ ਦੇ ਦਾਂਗੇ ਜੱਗੇ ਵੀਰ, ਪੂਰੇ 60 ਦੀ ਦੇ ਦਾਂਗੇ।
ਲਓ ਬਾਈ ਜੀ, 60,000 ਦੀ ਇਹ ਵੀ ਤੇ 60,000 ਦੀ 2 ਨੰਬਰ ਵਾਲੀ ਜਿਹੜੀ ਦਿਖਾਈ ਤੁਹਾਨੂੰ।
ਹਾਂਜੀ,
ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਤੋਕੜ ਗੱਭਣ ਹੈ, ਇਹ ਵੀ ਮੰਨ ਲਓ 5.5 ਮਹੀਨੇ ਦੀ ਚੈੱਕ ਪਾਸ ਆ।
ਅੱਛਾ ਜੀ,
ਐ ਟਾਈਮ ਇਹ ਥੱਲੇ ਦੁੱਧ 8 ਤੋਂ 9 ਕਿਲੋ ਤਿਆਰ ਆ।
ਠੀਕ ਹੈ, ਠੀਕ ਹੈ ਜੀ,
ਜਿੱਦਾਂ ਮਰਜ਼ੀ 2-3 ਡੰਗ ਮੇਰੇ ਘਰੋਂ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਸੱਜਰ ਨੇ ਫਿਰ ਇਹਨੇ ਚੰਗਾ ਚਵਾਇਆ ਦੁੱਧ।
ਸੱਜਰ ਵੀਰ ਜੀ ਐਰਕੀ ਦੂਸਰਾ, ਪਹਿਲੇ ਸੂਏ ਇਹਨੇ 13-14 ਕਿਲੋ ਦੁੱਧ ਭਰਿਆ ਹੈ, ਐਰਕੀ ਦੂਸਰਾ ਸੂਆ ਸੂਣਾ ਇਹਨੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, 13-14 ਲੀਟਰ ਜਿਹੜਾ ਭਰਿਆ ਵਾ ਤੇ ਇਸ ਟਾਈਮ 5.5 ਮਹੀਨਿਆਂ ਦੀ ਚੈੱਕ ਪਾਸ।
ਹਾਂਜੀ ਹਾਂਜੀ, ਹਾਂ, ਐਰਕੀ ਦੂ ਚੈੱਕ ਪਾਸ ਆ।
ਤੇ 7-8 ਲੀਟਰ ਦੱਸਿਆ,
ਹਾਂ, 8-9 ਕਿਲੋ
8-9 ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ ਇਹਦੇ ਕੋਲ।
ਬਿਲਕੁਲ ਤਿਆਰ ਹੈ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ। ਬਾਕੀ ਜੰਮੀ ਪਲੀ ਬਹੁਤ ਹੀ ਚੰਗੀ ਆ ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ, ਕਰੋ ਚੈੱਕ।
ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਵਾ। ਲੋ ਭਾਈ, ਕਰੋ ਚੈੱਕ। ਤੇ ਥਣ ਥੁਣ ਇਹਦੇ ਵੀ ਬਹੁਤ ਚੰਗਾ ਲੱਗਾ ਵਾ। ਤੇ ਇਸ ਟਾਈਮ ਜਿਹੜਾ 8 ਤੋਂ 9 ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ। ਤੇ 5.5 ਮਹੀਨਿਆਂ ਦੀ ਚੈੱਕ ਪਾਸ ਆ ਇਹ ਵੀ। ਕਰੋ ਬਾਈ ਜੀ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ। ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਜੱਗੇ ਵੀਰ ਕਰਾਉਣ ਨੂੰ ਜੋ ਮਰਜ਼ੀ ਕਰਾਈ ਜੇ।
ਹਾਂਜੀ।
ਇਹ 60 ਦੀ ਦੇ ਦਈਏ।
ਕਰ ਦਈਏ ਫਿਰ ਜਾਇਜ਼ ਥੋੜਾ ਜਿਹਾ।
ਦੋ ਹੋਰ ਡਾ ਦਾਂਗੇ।
58 ਦੀ?
ਪੂਰੇ 58,000 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 58,000 ਦੀ। ਤੇ ਬਿਲਕੁਲ ਨਿੱਕੇ ਨਿੱਕੇ ਰੇਟ ਆ ਵੀਰ ਦੇ, ਤੇ ਪਸ਼ੂ ਵੀਰ ਦੇ ਕੋਲ ਚੰਗੇ ਆ ਸਾਰੇ।
ਲਿਆ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।